ਪੰਜਾਬ ਚ 13 ਲੋਕ ਸਭਾ ਹਲਕਿਆਂ ਲਈ 355 ਨਾਮਜ਼ਦਗੀਆਂ ਦਾਵੇਦਾਰ ਨੇ ਤੇ ਕੰਮ ਦਾ ਕੁਝ ਵੀ ਆਉਤਮ ਜਾਈ ਨੇ ਇਹਨਾਂ ਦੁਰ ਦਿਖਾਇਆ ਕੱਦੂ 80 ਰੁਪਏ ਕਿਲੋ ਗੋਭੀ 100 ਰੁਪਏ ਕਿਲੋ ਗੰਡੇ 70 ਰੁਪਏ ਕਿਲੋ ਤੇ ਟਮਾਟਰ 120 ਰੁਪਏ ਕਿਲੋ ਹੋਇਆ ਉਹ ਬੰਦਾ ਖਾਵੇ ਤਾਂ ਯਾਰ ਕੀ ਖਾਵੇ ਰੁਪਿਆ ਵਾਲੀ ਵਧੀਆ ਬਈ ਹੋਰ ਠੀਕ ਹੋ ਅੱਜ ਭਾਈ ਸਾਹਿਬ ਚੜ੍ਹਦੀ ਕਲਾ ਬਹੁਤ ਵਧੀਆ ਰਹਿਓ ਭਾਈ ਠੀਕ ਆਰੇ ਹਾਂਜੀ ਸਾਬ ਠੀਕ ਆ ਚੜ੍ਹਦੀ ਕਲਾ ਭਾਈ ਜੀ ਪਿੰਡ ਸਾਰੇ ਠੀਕ ਆ ਆਪਣੇ ਹਾਂਜੀ ਸਾਰੇ ਠੀਕ ਆ ਸਾਬ ਸਭ ਕੋਈ ਗੱਲ ਨਹੀਂ ਦਿੱਤੀ ਵੜੀ ਵਧੀਆ ਆਪਣੇ ਉਹ ਵੱਡੇ ਸਿੰਘ ਵਾਲੇ ਮਾਝ ਦਾ ਕਟਾ ਆ ਮਰ ਗਿਆ ਸੀਗਾ ਇਹ ਅੱਛਾ ਆ ਤਾਂ ਤੇ ਦੋਧਾ ਤੋੜਾ ਸੀ ਤੇ ਤੇਰੇ ਅੱਥੇ ਲਾਇਕਾ ਦੋਧਾ ਤੇ ਲੱਸੀ ਵੀ ਹੋਣਾ ਸੀਗਾ ਆ ਸੱਤੀ ਮੁੰਡੀ ਲੈ ਕੇ ਆਏ ਤੇਰੇ ਅੱਥੇ ਅੱਛਾ ਮਹਿਕ ਤਾਂ ਪਈ ਹੈ ਬਿਨਾਂ ਰੇਸ ਦੇ ਬਦੂਗੀ ਰੇਸ ਸਪਰੇਅ ਤੋਂ ਬਿਨਾਂ ਤਾਂ ਕਾਦੀ ਪਈ ਪਰ ਪਹਿਲਾਂ ਆਪਣੀ ਪੂਚਰੰਗਲੇ ਯੁਰਗਾ ਜੀ ਪਾਈ ਸੀ ਉਦਵਾਲ ਪਾਣੀ ਦੇ ਫੇਰ ਪਾਉਂਦਾ ਉਦਵਾਲ ਮਰ ਜਾਣੇ ਕਹੜਿਆ ਸਪਰੇਅ ਕਰਦੀ ਫਿਰ ਉਦਵਾਲ ਕੁਮਾਰੀ ਜੀ ਪੈਗੀ ਮਾਰੀ ਮੋਟੀ ਫੇਰ ਸਪਰੇਅ ਹੀ ਕਰਦੀ ਇੱਕ ਅੱਜਾ ਮਦਰ ਨੂੰ ਪੀ ਕਰਨਾ ਹਾਂ ਉਦਵਾਲ ਭਾਈ ਪਤਨੀ ਰਹੀ ਸੀਗੀ ਉਦਵਾਲ ਆਪਣੇ ਝੋਲਾ ਵੀ ਲੇਟ ਹੋ ਜਾਂਦਾ ਸੀਗਾ ਉਦੋਂ ਤਾਂ ਅਜੇ ਵਾਲੀ ਫੇਰ ਮਾਰਤੀ ਇੱਕ ਅੱਛਾ ਫੇਰ ਭਾਈ ਕਾਹਦੀ ਇੱਕ ਘਰ ਦੀ ਜੌਰ ਗਾਨਕ ਰਹੇਗੀ ਇਹਦਾ ਤੁਹ ਮੇਰਾ ਚੈੱਕ ਕੀ ਫਿਰਦਾ ਕੀ ਕਰਗੇ ਭਾਈ ਮਰਦੇ ਨੂੰ ਅੱਖ ਤੇ ਚਬੜੇ ਜਾਂਦਾ ਸਰਕਾਰੀ ਮਾਰੀਆਂ ਦਾ ਕੋਈ ਰੇਸ ਰੇਚ ਅੱਜ ਦੀ ਰਹੇਗੀ ਇਹ ਝਾੜ ਲੈਣ ਦੀ ਕੋਈ ਤਰ੍ਹਾਂ ਕੋਸ਼ਿਸ਼ ਕਰਨਾ ਪੈਂਦਾ ਹੀ ਆ ਫਿਰ ਬਾਈ ਹਾਂ ਬਾਈ ਗੱਲ ਕਰਦੇ ਨਹੀਂ ਵੀ ਸਹੀ ਆ